Hello students, next video Shri Harmandir Sahib ਤੇ ਲੇਖ, ਠੀਕ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਨਾ, ਠੀਕ ਹੈ। ਮੋਟੀਵੇਸ਼ਨ ਮਿਲਦਾ ਇਹਦੇ ਨਾਲ, ਔਰ ਕੋਈ ਫਰਕ ਨਹੀਂ ਪੈਂਦਾ। ਨੰਬਰ ਇੱਕ ਹੈ, ਸ਼੍ਰੀ ਹਰਿਮੰਦਰ ਸਾਹਿਬ ਉੱਤਰ ਭਾਰਤ ਦਾ ਇੱਕ ਪ੍ਰਸਿੱਧ ਤੀਰਥ ਸਥਾਨ ਹੈ, ਠੀਕ ਹੈ। ਨੰਬਰ ਦੋ, ਸ਼੍ਰੀ ਹਰਿਮੰਦਰ ਸਾਹਿਬ ਨੂੰ ਦਰਬਾਰ ਸਾਹਿਬ ਵੀ ਆਖਦੇ ਹਨ। ਨੰਬਰ ਤਿੰਨ, ਇਹ ਪੰਜਾਬ ਦੇ ਅੰਮ੍ਰਿਤਸਰ ਸ਼ਹਿਰ ਵਿੱਚ ਸਥਿਤ ਹੈ, ਠੀਕ ਹੈ। ਅੰਮ੍ਰਿਤਸਰ ਸ਼ਹਿਰ ਜੋ ਹੈ ਨਾ, ਆਪਣਾ ਜ਼ਿਲ੍ਹਾ ਅੰਮ੍ਰਿਤਸਰ, ਉੱਥੇ ਹਰਿਮੰਦਰ ਸਾਹਿਬ ਸਾਡੇ ਸਿੱਖਾਂ ਦੇ ਧਾਰਮਿਕ ਸਥਾਨ ਸਥਿਤ ਹੈ, ਠੀਕ ਹੈ। ਤੁਸੀਂ ਗਏ ਵੀ ਹੋਵੋਗੇ। ਨੰਬਰ ਚਾਰ, ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਫਕੀਰ ਸਾਈਂ ਮੀਆਂ ਮੀਰ ਤੋਂ ਰਖਵਾਈ ਸੀ। ਨੈਕਸਟ ਹੈ ਨੰਬਰ ਪੰਜ, ਸ਼੍ਰੀ ਹਰਿਮੰਦਰ ਸਾਹਿਬ ਤੇ ਸੋਨੇ ਦਾ ਪੱਤਰਾ ਮਹਾਰਾਜਾ ਰਣਜੀਤ ਸਿੰਘ ਨੇ ਚੜ੍ਹਾਇਆ ਸੀ। ਨੰਬਰ ਛੇ, ਇਸ ਕਰਕੇ ਇਸ ਨੂੰ ਸੁਨਹਿਰੀ ਮੰਦਰ ਵੀ ਆਖਦੇ ਹਨ, ਠੀਕ ਹੈ। ਸੁਨਹਿਰੀ ਮੰਦਰ ਆਖਦੇ ਆ, ਗੋਲਡਨ ਟੈਂਪਲ ਆਖਦੇ ਹਨ, ਠੀਕ ਹੈ ਨਾ। ਨੰਬਰ ਸੱਤ, ਇੱਥੇ ਹਰ ਰੋਜ਼ ਵੱਡੀ ਗਿਣਤੀ ਵਿੱਚ ਸ਼ਰਧਾਲੂ ਆਉਂਦੇ ਹਨ। ਨੰਬਰ ਅੱਠ, ਦਰਸ਼ਨੀ ਡਿਉਢੀ ਦੇ ਸਾਹਮਣੇ ਅਕਾਲ ਤਖਤ ਦੀ ਇਮਾਰਤ ਹੈ। ਨੰਬਰ ਨੌ, ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਚੜ੍ਹਦੇ ਪਾਸੇ ਦੁੱਖ ਭੰਜਨੀ ਬੇਰੀ ਹੈ, ਠੀਕ ਹੈ। ਨੰਬਰ ਦਸ, ਦਰਬਾਰ ਸਾਹਿਬ ਚੌਹਾਂ ਵਰਣਾਂ ਦਾ ਸਾਂਝਾ ਮੰਦਰ ਹੈ। ਨੰਬਰ ਗਿਆਰਾਂ, ਨੈਕਸਟ ਪੇਜ ਤੇ ਆ ਜਾਓ। ਇਹ ਨੰਬਰ ਪਹਿਲੇ ਦਸ ਦੀ ਲਾਈਨ, ਇੱਥੇ ਸਭ ਨੂੰ ਸਮਾਨ ਸਮਝਿਆ ਜਾਂਦਾ ਹੈ, ਠੀਕ ਹੈ ਨਾ। ਤੇ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ, ਕੋਈ ਜਾਤ ਪਾਤ ਦਾ ਭੇਦਭਾਵ ਨਹੀਂ ਕੀਤਾ ਜਾਂਦਾ, ਠੀਕ ਹੈ। ਨੰਬਰ ਗਿਆਰਾਂ, ਸ਼੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਹਨ।
ਜਿਸ ਦਾ ਭਾਵ ਹੈ ਕਿ ਇਹ ਹਰ ਕਿਸੇ ਲਈ ਖੁੱਲ੍ਹਾ ਹੈ। ਮਤਲਬ ਹਰਿਮੰਦਰ ਸਾਹਿਬ ਜੀ ਸਭ ਲਈ ਖੁੱਲ੍ਹਾ ਹੈ, ਮਤਲਬ ਕੋਈ ਭੇਦਭਾਵ ਨਹੀਂ ਹੈ। ਚੌਂ ਵਰਣਾਂ ਲਈ ਖੁੱਲ੍ਹਾ ਹੈ, ਠੀਕ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਲਈ ਖੁੱਲ੍ਹਾ ਹੈ, ਠੀਕ ਹੈ। ਨੰਬਰ ਬਾਰਾਂ, ਦਰਬਾਰ ਸਾਹਿਬ ਵਿੱਚ ਗੁਰੂ ਰਾਮਦਾਸ ਜੀ ਦੇ ਲੰਗਰ ਦੀ ਇਮਾਰਤ ਹੈ, ਜਿੱਥੇ ਲੱਖਾਂ ਯਾਤਰੀ ਆਰਾਮ ਨਾਲ ਲੰਗਰ ਛਕਦੇ ਹਨ। ਠੀਕ ਹੈ, ਇਹ ਹੋ ਗਈਆਂ ਬਾਰਾਂ ਲਾਈਨਾਂ ਸ਼੍ਰੀ ਹਰਿਮੰਦਰ ਸਾਹਿਬ ਜੀ ਤੇ। ਠੀਕ ਹੈ, ਇਹਨਾਂ ਨੂੰ ਯਾਦ ਕਰਨਾ। Okay, bye.